ਅੱਜ ਇਨਸਾਨ ਆਪਣੀ ਸਪਿਰਚੁਅਲ ਗਰੋਥ ਅਤੇ ਸ਼ਾਂਤੀ, ਆਨੰਦ, ਪ੍ਰੇਮ ਨੂੰ ਤਰਸ ਰਿਹਾ ਆ। ਇਹ ਸਾਰੀਆਂ ਚੀਜ਼ਾਂ ਤੋਂ ਵਾਂਝਾ ਇਨਸਾਨ ਹਰ ਥਾਂ ਦੇ ਉੱਤੇ ਕੋਸ਼ਿਸ਼ ਕਰਦਾ ਆ ਕਿ ਉਹਨੂੰ ਕਿਸੇ ਤਰ੍ਹਾਂ ਸ਼ਾਂਤੀ ਮਿਲੇ। ਕੋਈ ਕਹਿੰਦਾ ਮੈਂ ਆਪਣੀ ਸ਼ਾਂਤੀ ਦੇ ਲਈ ਘਰ ਬਣਾ ਰਿਹਾ, ਤੇ ਘਰ ਬਣਾਉਣ ਤੋਂ ਬਾਅਦ ਵੀ ਫਿਰ ਉਹਨੂੰ ਉਸੇ ਘਰ ਤੋਂ ਡਰ ਲੱਗਦਾ। ਜਦੋਂ ਵੀ ਕਿਤੇ ਅਰਥਕੁਇਕ ਆਉਂਦਾ, ਉਸੇ ਘਰ ਤੋਂ ਭੱਜ ਕੇ ਬਾਹਰ ਆ ਜਾਂਦਾ। ਤੇ ਫਿਰ ਉਹਨੂੰ ਪੁੱਛਦੇ ਆ ਕੀ ਹੋਇਆ, ਕਹਿੰਦਾ ਅਰਥਕੁਇਕ ਆ ਰਿਹਾ, ਇਸ ਕਰਕੇ ਉਹਨੂੰ ਆਪਣੇ ਘਰ ਦੇ ਉੱਤੇ, ਆਪਣੀ ਬਣਾਈ ਹੋਈ ਚੀਜ਼ ਦੇ ਉੱਤੇ ਵੀ ਭਰੋਸਾ ਨਹੀਂ ਆ। ਔਰ ਕੋਈ ਆਪਣੀ ਸ਼ਾਂਤੀ ਦੇ ਲਈ ਜੰਗਲਾਂ ਵਿੱਚ ਜਾ ਰਿਹਾ, ਕੋਈ ਆਪਣੇ ਪਰਿਵਾਰ ਨੂੰ ਤਿਆਗ ਰਿਹਾ, ਕੋਈ ਆਪਣੀ ਸ਼ਾਂਤੀ ਦੇ ਲਈ ਟੂਣੇ ਕਰ ਰਿਹਾ, ਜਾਦੂ ਕਰ ਰਿਹਾ। ਕੋਈ ਇਸ ਕੋਸ਼ਿਸ਼ ਦੇ ਵਿੱਚ ਲੱਗਾ ਤੇ ਉਹਨੂੰ ਕੋਈ ਬਹੁਤ ਹੀ ਕਰਨੀ ਵਾਲਾ ਆਦਮੀ ਮਿਲ ਜਵੇ ਤਾਂ ਕਿ ਕਰਨੀ ਵਾਲਾ ਉਹਦੇ ਜੀਵਨ ਦੇ ਵਿੱਚ ਕੋਈ ਕਲਾਮਾਤ ਕਰ ਦੇਵੇ। ਕੋਈ ਬਹੁਤ ਹੀ ਦੁਖੀ ਆ ਤੇ ਉਹ ਚਾਹੁੰਦਾ ਆ ਕੋਈ ਮੈਨੂੰ ਸੁੱਖ ਦੇ ਦੇਵੇ, ਤੇ ਉਹ ਉਸ ਚੀਜ਼ ਦੇ ਪਿੱਛੇ ਲੱਗਾ ਹੋਇਆ। ਮਤਲਬ ਕਿ ਇੰਨੀ ਤਰੱਕੀ ਕਰਨ ਤੋਂ ਬਾਅਦ ਵੀ ਉਹਦੀ ਆਪਣੀ ਪਰਸਨਲ ਸੈਟੀਸਫੈਕਸ਼ਨ ਬਹੁਤ ਵੀਕ ਹੈ। ਪਰਸਨਲ ਸੈਟੀਸਫੈਕਸ਼ਨ ਬਹੁਤ ਵੀਕ ਹੋਣ ਕਰਕੇ ਅੱਜ ਦੁਨੀਆ ਦੇ ਵਿੱਚ ਬਹੁਤ ਮੰਦਾ ਹਾਲ ਆ। ਭਰਾ ਭਰਾ ਦੀ ਜ਼ਮੀਨ ਦੇ ਉੱਤੇ ਕਬਜ਼ਾ ਕਰ ਰਿਹਾ, ਭਰਾ ਭਰਾ ਨੂੰ ਮਾਰ ਰਿਹਾ, ਉਹਦਾ ਕਤਲ ਕਰ ਰਿਹਾ, ਭੈਣਾਂ ਭਰਾਵਾਂ ਵਿੱਚ ਲੜਾਈਆਂ ਹੋ ਰਹੀਆਂ, ਵੰਡੀਆਂ ਪੈ ਰਹੀਆਂ। ਇੱਥੋਂ ਤੱਕ ਕਿ ਮੈਂ ਪਿਛਲੇ ਦਿਨਾਂ ਦੇ ਵਿੱਚ ਦੇਖਿਆ ਸੀਗਾ ਇੱਕ ਨਿਊਜ਼ ਕਿ ਪਾਣੀ ਮੋੜਨ ਤੋਂ ਲੜਾਈ ਹੋ ਗਈ ਤੇ ਭਰਾ ਨੇ ਆਪਣੇ ਸਕੇ ਭਰਾ ਨੂੰ ਮਾਰ ਦਿੱਤਾ ਗੋਲੀ ਮਾਰ ਕੇ। ਕਿੱਥੇ ਗਿਆ ਪ੍ਰੇਮ? ਅੱਜ ਦੁਨੀਆ ਦੇ ਵਿੱਚੋਂ ਮੈਨੂੰ ਲੱਗਦਾ ਖੰਭ ਲਾ ਕੇ ਉੱਡ ਗਿਆ ਪ੍ਰੇਮ। ਕੌਣ ਆ ਜਿਹੜਾ ਤੁਹਾਨੂੰ ਸੱਚਾ ਪ੍ਰੇਮ ਕਰਦਾ ਹੈ? ਮੈਨੂੰ ਲੱਗਦਾ ਕੋਈ ਹੈ ਨਹੀਂ ਜਿਹੜਾ ਸੱਚਾ ਪ੍ਰੇਮ ਕਰਦਾ। ਬਗੈਰ ਪਰਮੇਸ਼ਵਰ ਅਕਾਲ ਪੁਰਖ ਤੋਂ ਬਿਨਾਂ ਇਨਸਾਨ ਦੇ ਨਾਲ ਕੋਈ ਸੱਚੀ ਮੁਹੱਬਤ ਨਹੀਂ ਕਰਦਾ। ਬਾਈਬਲ ਮੈਨੂੰ ਇਦਾਂ ਸਿਖਾਉਂਦਾ ਆ ਕਿ ਜੀਸਸ ਕ੍ਰਾਈਸਟ ਇਸ ਦੁਨੀਆ ਦੇ ਉੱਤੇ ਮੁਹੱਬਤ ਨੂੰ ਲੈ ਕੇ ਆਏ, ਮੁਹੱਬਤ ਦਾ ਪੈਗਾਮ ਲੈ ਕੇ ਆਏ। ਉਹਨਾਂ ਨੇ ਆਪਣੀ ਪੂਰੀ ਲਾਈਫ ਦੇ ਵਿੱਚ ਇਸ ਧਰਤੀ ਉੱਤੇ ਮੁਹੱਬਤ ਦਾ ਪੈਗਾਮ ਦਿੱਤਾ।
ਮੁਹੱਬਤ ਦਾ ਪੈਗਾਮ ਏਡੀ ਵੱਡੀ ਉਹਨਾਂ ਨੇ ਕੁਆਂਟੀਟੀ ਦੇ ਵਿੱਚ ਦਿੱਤਾ ਕਿ ਸਾਰੀ ਦੁਨੀਆ ਉੱਤੇ ਅੱਜ ਜੀਸਸ ਕ੍ਰਾਈਸਟ ਦਾ ਨਾਮ ਬਹੁਤ ਹੀ ਵੱਡੇ ਪੱਧਰ ਤੇ ਲਿਆ ਜਾਂਦਾ ਹੈ। ਪੂਰੀ ਦੁਨੀਆ ਦੇ ਵਿੱਚ ਜੀਸਸ ਕ੍ਰਾਈਸਟ ਦਾ ਨਾਂ ਉੱਤੇ ਆ ਪ੍ਰੇਮ ਦੇ ਵਿੱਚ। ਪੂਰੀ ਦੁਨੀਆ ਵਿੱਚ ਜੀਸਸ ਕ੍ਰਾਈਸਟ ਦਾ ਨਾਮ ਆ ਮੁਹੱਬਤ ਦੇ ਵਿੱਚ। ਕੀ ਤੁਸੀਂ ਜਾਣਦੇ ਆ ਕਿ ਜੀਸਸ ਕ੍ਰਾਈਸਟ ਨੇ ਇਸ ਧਰਤੀ ਉੱਤੇ, ਦੁਨੀਆ ਉੱਤੇ ਕੋਈ ਲੜਾਈ ਲੜੀ ਨਹੀਂ, ਪਰ ਲੜਾਈਆਂ ਜਿੱਤੀਆਂ ਬਹੁਤ ਆ। ਬਿਨਾਂ ਲੜਾਈ ਲੜਨ ਦੇ ਜੀਸਸ ਕ੍ਰਾਈਸਟ ਨੇ ਲੜਾਈਆਂ ਜਿੱਤੀਆਂ ਆ ਔਰ ਉਹਨਾਂ ਦੇ ਵਿਰੋਧੀਆਂ ਨੇ ਸਾਰਾ ਕੁਝ ਕਰਨ ਤੋਂ ਬਾਅਦ ਆਪਣੀ ਹਾਰ ਕਬੂਲ ਕਰ ਲਈ ਤੇ ਉਹਨਾਂ ਨੇ ਮੰਨ ਲਿਆ ਕਿ ਇਹ ਜਿਹੜਾ ਹੈ ਇਹ ਪਰਮੇਸ਼ਵਰ ਦਾ ਪੁੱਤਰ ਹੈ, ਇਹ ਪਰਮੇਸ਼ਵਰ ਦਾ ਪੁੱਤਰ ਹੈ। ਮੈਂ ਵਿਸ਼ਵਾਸ ਕਰਦਾ ਹਾਂ ਜੇ ਅੱਜ ਤੁਸੀਂ ਵੀ ਯਕੀਨ ਕਰ ਲਓ ਕਿ ਯਿਸੂ ਮਸੀਹ ਪਰਮੇਸ਼ਵਰ ਦੇ ਪੁੱਤਰ ਆ, ਤੇ ਮੈਂ ਤੁਹਾਨੂੰ ਵੀ ਉਹਦੇ ਕਲਾਮ ਦੀਆਂ ਗੱਲਾਂ ਦੱਸ ਸਕਦਾ ਹਾਂ। ਅੱਜ ਬਹੁਤ ਸਾਰੇ ਪਰਿਵਾਰਾਂ ਨੂੰ ਇਹ ਗੱਲਾਂ ਪਸੰਦ ਨਹੀਂ ਆ ਸਕਦੀਆਂ, ਉਹਨਾਂ ਨੂੰ ਪਸੰਦ ਨਹੀਂ ਆਉਂਦੀਆਂ, ਉਹਨਾਂ ਨੂੰ ਲੱਗਦਾ ਐਵੇਂ ਕੈਮਰੇ ਮੂਹਰੇ ਬਹਿ ਜਾਂਦੇ, ਕੋਈ ਗੱਲ ਪੱਲੇ ਪੈਂਦੀ ਨਹੀਂ। ਜੇ ਅਸੀਂ ਪਹਿਲੀ ਕਲਾਸ ਦੇ ਸਟੂਡੈਂਟ ਨੂੰ 10ਵੀਂ ਕਲਾਸ ਦੇ ਵਿੱਚ ਜਾ ਕੇ ਬਿਠਾ ਦਈਏ ਟੀਚਰ ਦੇ ਮੂਹਰੇ, ਉਹਦੇ ਪੱਲੇ ਕੀ ਪਊਗਾ? ਹਜੇ ਉਹਨੂੰ 9 ਸਾਲ ਚਾਹੀਦੇ ਆ ਕਿ ਉਹ 9 ਸਾਲ ਪੜ੍ਹਾਈ ਕਰਕੇ ਫੇਰ 10ਵੀਂ ਕਲਾਸ ਦੇ ਵਿੱਚ ਜਾ ਕੇ ਬੈਠੇ, ਤਾਂ ਉਹਨੂੰ ਜਿਹੜਾ 10th ਦਾ ਟੀਚਰ ਆ ਤਾਂ ਉਹਨੂੰ ਸਿਖਾ ਸਕਦਾ ਆ, ਤਾਂ ਉਹਦੇ ਸਮਝ ਆਉਣੀ ਆ। ਤੁਹਾਡੇ ਸਮਝ ਨਹੀਂ ਆਉਂਦੀ, ਉਹਦਾ ਕਸੂਰ ਮੇਰਾ ਨਹੀਂ ਆ ਜਾਂ ਮਸੀਹ ਪ੍ਰਚਾਰਕਾਂ ਦਾ ਨਹੀਂ ਆ, ਕਿਉਂਕਿ ਤੁਸੀਂ ਐਡਮਿਸ਼ਨ ਨਹੀਂ ਲਿਆ ਹਜੇ ਸਿੱਖਣ ਦੇ ਲਈ। ਜਿਸ ਦਿਨ ਤੁਸੀਂ ਖੋਜੀ ਬਣ ਗਏ, ਸਿੱਖਣ ਵਾਲੇ ਬਣ ਗਏ ਔਰ ਤੁਸੀਂ ਇਸ ਚੀਜ਼ ਨੂੰ ਸਿੱਖਣ ਦੇ ਲਈ ਉਤਾਵਲੇ ਹੋ ਗਏ, ਤੁਹਾਡੇ ਅੰਦਰ ਉਤਸ਼ਾਹ ਆ ਗਿਆ, ਤੇ ਤੁਸੀਂ ਜ਼ਰੂਰ ਦੇਖੋਗੇ ਪਰਮੇਸ਼ਵਰ ਦੀ ਕਿਰਪਾ ਨੂੰ ਆਪਣੇ ਜੀਵਨ ਦੇ ਅੰਦਰ। ਮੈਂ ਇੱਕ ਗੱਲ ਮਸੀਹ ਵਿਸ਼ਵਾਸੀਆਂ ਦੇ ਨਾਲ ਕਰਕੇ ਫਿਰ ਮੈਂ ਪ੍ਰਚਾਰ ਵਿੱਚ ਐਂਟਰੀ ਕਰਨੀ ਆ, ਤੇ ਉਹ ਗੱਲ ਇਹ ਆ, ਬਹੁਤ ਸਾਰੇ ਮੈਂ ਵਿਸ਼ਵਾਸੀਆਂ ਨੂੰ ਇੱਕ ਸਲਾਹ ਦੇਣੀ ਚਾਹੁੰਦਾ ਆ ਕਿ ਮੈਂ ਇੱਦਾਂ ਕਹਿਣਾ ਚਾਹੁੰਦਾ ਹਾਂ, ਜੇ ਤੁਹਾਨੂੰ ਸਮਝ ਆ ਜਾਵੇ, ਵੀ ਅਸੀਂ ਜੀਸਸ ਕ੍ਰਾਈਸਟ ਦੇ ਪਿੱਛੇ ਤਾਂ ਚੱਲਦੇ ਹਾਂ, ਪਰ ਉਹਦੇ ਜਿਹੜੇ ਪ੍ਰੋਟੋਕੋਲਸ ਹੈਗੇ ਆ, ਜਿਹੜੀਆਂ ਮਰਿਆਦਾ ਉਹਨੇ ਸਾਨੂੰ ਦਿੱਤੀਆਂ ਆ ਸਾਡੇ ਗੁਰੂ ਨੇ, ਅਸੀਂ ਜ਼ਿਆਦਾਤਰ ਉਹਦੀਆਂ ਮਰਿਆਦਾ ਨੂੰ ਇਗਨੋਰ ਕਰਦੇ ਹਾਂ, ਜਾਂ ਇਦਾਂ ਕਹਿ ਲਓ ਜਾਂ ਇਹ ਕਹਿ ਲਓ ਕਿ ਅਸੀਂ ਤੋੜਦੇ ਹਾਂ। ਇੱਕ ਬਹੁਤ ਹੀ ਸਧਾਰਨ ਜਿਹੀ ਐਗਜ਼ਾਮਪਲ ਦੇ ਨਾਲ ਮੈਂ ਤੁਹਾਨੂੰ ਦੱਸਣਾ। ਜੇ ਤੁਸੀਂ ਆਪਣੀ ਡਿਊਟੀ ਤੇ 9 ਵਜੇ ਜਾਂਦੇ ਆ, ਪਰ ਤੁਸੀਂ ਗਏ 9:15, 9:30, ਤੇ ਤੁਸੀਂ ਜਾ ਕੇ ਉੱਥੇ 9 ਵਜੇ ਹੀ ਭਰਦੇ ਆ। ਇੱਕ 15 ਮਿੰਟ ਦਾ ਹੇਰ ਫੇਰ ਤੁਸੀਂ ਕਰ ਦਿੱਤਾ। ਇਹ ਟਾਈਮ ਕਿਸੇ ਆਦਮੀ ਨੇ ਨਹੀਂ ਬਣਾਇਆ, ਇਸ ਕਰਕੇ ਅਸੀਂ ਇਹਦੇ ਵਿੱਚ ਹੇਰ ਫੇਰ ਨਹੀਂ ਕਰ ਸਕਦੇ, ਪਰਮਾਤਮਾ ਨੇ ਬਣਾਇਆ। ਕਿਉਂ ਨਹੀਂ ਤੁਸੀਂ ਆਪਣੀ ਇਸ ਚੀਜ਼ ਦਾ ਪ੍ਰੂਫ ਦਿੰਦੇ, ਸਬੂਤ ਦਿੰਦੇ ਕਿ ਤੁਸੀਂ ਇੱਕ ਸਹੀ ਸਿੱਖਿਆ ਨੂੰ ਪਾਇਆ ਆ ਤੇ ਤੁਸੀਂ ਆਪਣੀ ਸਿੱਖਿਆ ਨੂੰ ਕਦੇ ਬਦਲਦੇ ਨਹੀਂ? 6 ਮਹੀਨੇ, ਸਾਲ, 2 ਸਾਲ, ਮੇਰਾ ਖਿਆਲ 2 ਸਾਲ ਤੋਂ ਜ਼ਿਆਦਾ ਟਾਈਮ ਲੱਗਦਾ ਨਹੀਂ ਕਿਸੇ ਨੂੰ ਵੀ। ਉਹਦੇ ਰਿਜ਼ਲਟ, ਉਹਦੇ ਜਿਹੜੇ ਸਮੀਕਰਨ ਤੁਹਾਡੇ ਜੀਵਨ ਦੇ ਅੰਦਰ ਆਉਣੇ ਆ, ਉਹ ਅਨਐਕਸਪੈਕਟਡ ਹੋਣਗੇ, ਉਹ ਇੰਨੇ ਜ਼ਿਆਦੇ ਹੋਣੇ ਆ, ਉਨੀਆਂ ਬਲੇਸਿੰਗਸ ਪ੍ਰਭੂ ਨੇ ਖੋਲ ਦੇਣੀਆਂ ਤੁਹਾਡੇ ਲਈ ਕਿ ਤੁਸੀਂ ਅੰਦਾਜ਼ਾ ਨਹੀਂ ਲਾ ਸਕਦੇ ਵੀ ਕਿੱਦਾਂ ਖੋਲ ਦਿੱਤੀਆਂ। ਬਹੁਤ ਸਾਰੇ ਪਰਿਵਾਰ ਆਪਣੀ ਸੱਚਾਈ ਦਾ ਸਬੂਤ ਨਹੀਂ ਦੇ ਸਕੇ ਇਸ ਦੁਨੀਆ ਦੇ ਅੰਦਰ। ਉਹਨਾਂ ਨੂੰ ਲੱਗਦਾ ਕਿ ਚਰਚ ਦੇ ਅੰਦਰ ਹੀ ਆ ਵਧੀਆ ਆਰਾਧਨਾ ਕਰਨੀ, ਚਰਚ ਦੇ ਅੰਦਰ ਹੀ ਵਧੀਆ ਤਰੀਕੇ ਨਾਲ ਪ੍ਰਾਰਥਨਾ ਕਰਨੀ ਆ, ਚਰਚ ਦੇ ਟਾਈਮ ਦੇ ਨਾਲ ਆਪਾਂ ਜਾਣਾ ਆ, ਪਰ ਬਾਕੀ ਸਾਰੀਆਂ ਚੀਜ਼ਾਂ ਆਪਾਂ ਉਹ ਕਰਨੀਆਂ ਜੋ ਬਾਕੀ ਦੀ ਦੁਨੀਆ ਕਰਦੀ ਆ। ਮੇਰੇ ਪਿਆਰੇ ਵਿਸ਼ਵਾਸੀ ਭੈਣੋ ਤੇ ਭਰਾਵੋ, ਨਹੀਂ, ਅਸੀਂ ਇਸ ਧਰਤੀ ਤੇ ਰਹਿੰਦਿਆਂ ਹੋਇਆਂ ਆਪਣੀ ਇੱਕ ਜ਼ਿੰਦਾ ਦਿਲੀ, ਇੱਕ ਇਮਾਨਦਾਰੀ ਔਰ ਇੱਕ ਸਹੀ ਵਿਸ਼ਵਾਸੀ ਹੋਣ ਦਾ ਸਬੂਤ ਦੇਣਾ ਆ। ਮੈਂ ਇੱਕ ਭੈਣ ਦੀ ਕਹਾਣੀ ਸੁਣਦਾ ਸੀਗਾ, ਮੈਨੂੰ ਬਹੁਤ ਹੀ ਪਸੰਦ ਆਈ ਆ ਤੇ ਮੈਂ ਤੁਹਾਡੇ ਨਾਲ ਵੀ ਸ਼ੇਅਰ ਕਰਦਾ ਆ। ਉਹ ਪੁਆਇੰਟਸ, ਜਿੱਦਾਂ ਜਿਹੜੇ ਪੁਆਇੰਟਸ ਤੇ ਨੱਪ ਕੇ ਕੋਈ ਬਾਡੀ ਨੂੰ ਰਿਲੈਕਸ ਕਰਦੇ ਆ, ਉਹ ਇਦਾਂ ਦਾ ਕੋਈ ਕੰਮ ਕਰਦੀ ਆ ਆਪਣਾ, ਤੇ ਉਹ ਪ੍ਰਭੂ ਦੇ ਵਿੱਚ ਆ। ਤਾਂ ਇੱਕ ਲੇਡੀ ਉਹਦੇ ਕੋਲ ਆਉਂਦੀ ਸੀਗੀ ਜਿਹੜੀ ਇੱਕ ਬਹੁਤ ਧਾਰਮਿਕ ਸੀਗੀ, ਤੇ ਉਹਦੀ ਧਾਰਮਿਕਤਾ ਨੂੰ ਦੇਖ ਕੇ ਉਹਨੇ ਪ੍ਰਭੂ ਦੀਆਂ ਗੱਲਾਂ ਉਹਦੇ ਨਾਲ ਕਰਨੀਆਂ ਸ਼ੁਰੂ ਕੀਤੀਆਂ।
ਤੇ ਜਦੋਂ ਗੱਲਾਂ ਕਰਦੀ ਸੀ ਤੇ ਉਹ ਜਿਹੜੀ ਧਾਰਮਿਕਤਾ ਦੇ ਵਿੱਚ ਔਰਤ ਸੀਗੀ, ਉਹਨੂੰ ਕਹਿੰਦੀ ਸੀ, ਚੁੱਪ ਕਰ ਜਾ, ਮੈਂ ਇਹ ਗੱਲਾਂ ਨਹੀਂ ਸੁਣਨੀਆਂ ਮਸੀਹ ਵਾਲੀਆਂ। ਉਹਦੇ ਖਿਆਲ 'ਚ ਇੱਦਾਂ ਜਾਂਦਾ ਸੀਗਾ ਕਿ ਮੈਂ ਜੇ ਮਸੀਹ ਦੀਆਂ ਗੱਲਾਂ ਸੁਣੀਆਂ, ਸ਼ਾਇਦ ਮੇਰਾ ਆਪਣਾ ਜਿਹੜਾ ਧਰਮ ਆ ਉਹ ਭ੍ਰਿਸ਼ਟ ਨਾ ਹੋ ਜਾਵੇ। ਤੇ ਉਹਨੂੰ ਸਿੱਧੇ ਤੌਰ ਤੇ ਕਹਿੰਦੀ ਸੀ, ਤੂੰ ਮੇਰਾ ਧਰਮ ਭ੍ਰਿਸ਼ਟ ਕਰਨਾ ਆ, ਚੁੱਪ ਕਰ, ਬੰਦ ਕਰ, ਮੇਰੇ ਨਾਲ ਨਹੀਂ ਇਹ ਗੱਲਾਂ ਕਰਨੀਆਂ। ਕਰਕੇ ਜਿਹੜੀ ਇੱਕ ਵਿਸ਼ਵਾਸੀ ਭੈਣ ਸੀਗੀ, ਉਹਦੇ ਮਨ ਵਿੱਚ ਇਹ ਆਈ ਜਾਂਦਾ ਸੀ ਵੀ ਇਹ ਬਹੁਤ ਧਰਮੀ ਆ, ਇਹਨੂੰ ਧਾਰਮਿਕਤਾ ਦੀਆਂ ਸਹੀ ਗੱਲਾਂ ਜਿਹੜੀਆਂ ਮੈਨੂੰ ਪਤਾ ਆ ਮੈਂ ਇਹਦੇ ਤੱਕ ਪਹੁੰਚਾਉਣੀਆਂ ਆ, ਇਹ ਮੇਰੀ ਜੌਬ ਹੈ, ਇਹ ਮੇਰੀ ਇੱਕ ਡਿਊਟੀ ਆ, ਜੋ ਮੈਂ ਸਿੱਖਿਆ ਚਰਚ ਵਿੱਚ ਜਾ ਕੇ ਮੈਂ ਇਹਨੂੰ ਜ਼ਰੂਰ ਸਿਖਾ ਦੇਵਾਂ ਇੱਕ ਅਨਬਲੀਵਰ ਲੇਡੀ ਦੇ ਲਈ। ਕਿੰਨਾ ਉਹਨੇ ਪੇਨ ਰੱਖੀ ਉਹਦੇ ਲਈ। ਤੇ ਫਿਰ ਉਹ ਜਦੋਂ ਵੀ ਉਸ ਲੇਡੀ ਉਹਦੇ ਕੋਲ ਆਉਂਦੀ ਸੀ, ਉਹ ਪਹਿਲਾਂ ਪ੍ਰਾਰਥਨਾ ਕਰਦੀ ਸੀ, ਪ੍ਰਭੂ ਇਹ ਔਰਤ ਆਈ ਆ, ਇਹ ਬੜੀ ਧਰਮੀ ਆ, ਮੈਂ ਇਹਨੂੰ ਤੇਰਾ ਵਚਨ ਦੇਣਾ ਚਾਹੁੰਦੀ ਆ, ਮੇਰੀ ਮਦਦ ਕਰ। ਇੱਕ ਦਿਨ ਉਹਨੇ ਕਿਹਾ, ਤੂੰ ਮੇਰੇ ਨਾਲ ਪ੍ਰਭੂ ਦੀਆਂ ਗੱਲਾਂ ਕਰ ਲਾ, ਪਰ ਜਿਸ ਦਿਨ ਮੈਂ ਆਪਣੇ ਗੁਰੂ ਦੇ ਜਾਣਾ ਤੈਨੂੰ ਮੇਰੇ ਨਾਲ ਜਾਣਾ ਪੈਣਾ ਆ। ਉਹਨੇ ਕਿਹਾ ਵੀ ਡੀਲ ਠੀਕ ਆ, ਤੂੰ ਮੇਰੇ ਕੋਲ ਪ੍ਰਭੂ ਦੀਆਂ ਗੱਲਾਂ ਸੁਣ ਲਾ ਤੇ ਜਿੱਦਣ ਤੂੰ ਜਾਣਾ ਹੋਊਗਾ ਮੈਂ ਤੇਰੇ ਨਾਲ ਚੱਲ ਜਾਊਂਗੀ। ਤੇ 4-5 ਦਿਨ ਜੋ ਵੀ ਸੀਗਾ ਉਹ ਸੁਣਾਉਂਦੀ ਰਹੀ ਪ੍ਰਭੂ ਦਾ ਤੇ ਨਾਲੇ ਉਹਦਾ ਟਰੀਟਮੈਂਟ ਕਰਦੀ ਰਹੀ। ਤੇ ਜਦੋਂ 4-5 ਦਿਨ ਹੋ ਗਏ, ਫਿਰ ਉਹਨੇ ਕਿਹਾ ਬਈ ਤੂੰ ਮੇਰੇ ਨਾਲ ਇੱਕ ਪ੍ਰੋਮਿਸ ਕੀਤਾ ਆ। ਉਹਨੇ ਕਿਹਾ ਵੀ ਹਾਂ ਕੀਤਾ ਆ। ਉਹਨੇ ਕਿਹਾ ਵੀ ਕੱਲ ਜਾਣਾ ਆ। ਉਹ ਕਹਿੰਦੀ ਠੀਕ ਆ। ਜਦੋਂ ਗਏ, ਜਦੋਂ ਐਨ ਉੱਥੇ ਪਹੁੰਚੇ, ਉਹਨੇ ਕਿਹਾ ਵੀ ਮੈਨੂੰ ਪਤਾ ਤੁਸੀਂ ਹੋਰਨਾਂ ਥਾਵਾਂ ਤੇ ਜਾਂਦੇ ਨਹੀਂ ਜਿਹੜੇ ਮਸੀਹ ਵਿਸ਼ਵਾਸੀ ਆ, ਤੂੰ ਇੱਦਾਂ ਕਰ ਗੱਡੀ ਦੇ ਵਿੱਚ ਬੈਠ ਜਾ। ਸੋ ਉਹ ਗੱਡੀ ਦੇ ਵਿੱਚ ਬੈਠੀ ਰਹੀ ਤੇ ਦੋ ਕੁ ਵਾਰੀ ਇੱਦਾਂ ਹੋਇਆ, ਪਰ ਮੈਂ ਐਂਡ ਵਿੱਚ ਆਉਣਾ, ਮੈਨੂੰ ਪਤਾ ਲੱਗਿਆ ਉਸ ਲੇਡੀ ਨੇ ਦੋ ਵਾਰੀ ਬਾਈਬਲ ਪੜ੍ਹ ਵੀ ਲਈ ਆ। ਜਦੋਂ ਤੁਸੀਂ ਕਿਸੇ ਦੇ ਲਈ ਐਫਰਟਸ ਲਾਉਣੇ ਆ, ਤੁਸੀਂ ਉਹਦਾ ਰਿਜ਼ਲਟ ਦੇਖਦੇ ਆ। ਪਰ ਉਹਨੇ ਬਾਈਬਲ ਪੜ੍ਹ ਲਈ ਆ, ਪਰ ਉਹਨੇ ਰੂਹਾਂ ਕਿੰਨੀਆਂ ਜਿੱਤਣੀਆਂ ਇਹ ਤੁਸੀਂ ਅੰਦਾਜ਼ਾ ਲਾ ਲਓ।
ਅਸੀਂ ਵੀ ਜਿਹੜੇ ਪ੍ਰਭੂ ਦੇ ਵਿੱਚ ਆ, ਇਹ ਸਾਡੀ ਡਿਊਟੀ ਆ ਇੱਥੇ ਕੈਮਰੇ ਮੂਹਰੇ ਆਉਣਾ। ਸਾਨੂੰ ਜ਼ਿੰਮੇਵਾਰੀ ਦਿੱਤੀ ਗਈ ਆ ਵੀ ਜੋ ਤੁਸੀਂ ਸਿੱਖ ਲਿਆ, ਚਲੋ ਜਾ ਕੇ ਦੁਨੀਆ ਦੇ ਵਿੱਚ ਪ੍ਰਚਾਰ ਕਰੋ। ਉਹਨੇ ਕਿਹਾ ਤੁਸੀਂ ਧਰਤੀ ਦੇ ਬੰਨੇ ਤੱਕ ਮੇਰੇ ਗਵਾਹ ਹੋਵੋਗੇ, ਜਾਣੀ ਕਿ ਧਰਤੀ ਦੇ ਦੂਜੇ ਬੰਨੇ ਤੱਕ ਵੀ ਤੁਹਾਨੂੰ ਜਾਣਾ ਪੈਣਾ। ਕਈ ਵਾਰੀ ਦੂਜਿਆਂ ਨੂੰ ਇਦਾਂ ਲੱਗਦਾ ਹੁੰਦਾ ਜਹਾਜ਼ ਝੂਟਦੇ ਆ, ਗੱਡੀਆਂ ਝੂਟਦੇ ਆ, ਬੜੇ ਹੀ ਸੌਖੇ ਆ, ਚਿੱਟੇ ਕੱਪੜੇ ਪਾਉਂਦੇ ਆ। ਹਾਂਜੀ, ਬਹੁਤ ਵਧੀਆ ਆ, ਪਰ ਤੁਹਾਨੂੰ ਇੱਕ ਮਰਿਆਦਾ ਦੇ ਵਿੱਚ ਰਹਿਣਾ ਪੈਣਾ ਆ। ਇਹ ਤੁਸੀਂ ਵੀ ਕਰ ਸਕਦੇ ਆ। ਜਹਾਜ਼ ਤੁਸੀਂ ਵੀ ਝੂਟ ਸਕਦੇ ਆ, ਗੱਡੀਆਂ ਤੁਸੀਂ ਵੀ ਝੂਟ ਸਕਦੇ ਆ, ਚਿੱਟੇ ਕੱਪੜੇ ਤੁਸੀਂ ਵੀ ਪਾ ਸਕਦੇ ਆ। ਇਹ ਸਭ ਚੀਜ਼ਾਂ ਤੁਹਾਡੇ ਲਈ ਵੀ ਆ, ਪਰ ਆਪਣੇ ਆਪ ਨੂੰ ਸਮਰਪਿਤ ਕਰੋ ਪਰਮਾਤਮਾ ਦੇ ਚਰਨਾਂ ਦੇ ਵਿੱਚ, ਉਹ ਜ਼ਰੂਰ ਤੁਹਾਨੂੰ ਵੀ ਦਊਗਾ। ਮੇਰੀ ਦੁਆ ਆ ਕਿ ਤੁਹਾਨੂੰ ਬਹੁਤ ਜਲਦੀ ਇਹ ਚੀਜ਼ਾਂ ਮਿਲਣ। ਪਰ ਉਸ ਤੋਂ ਪਹਿਲਾਂ ਪਰਮੇਸ਼ਵਰ ਦਾ ਵਚਨ ਇੱਕ ਗੱਲ ਕਹਿੰਦਾ, ਮੇਰੇ ਰਾਜ ਦੀ ਖੋਜ ਕਰੋ, ਬਾਕੀ ਸਾਰੀਆਂ ਚੀਜ਼ਾਂ ਤੁਹਾਡੇ ਪਿੱਛੇ ਪੈ ਕੇ ਤੁਹਾਨੂੰ ਮਿਲ ਜਾਊਗੀਆਂ। ਸੋ ਉਹਦਾ ਰਾਜ ਆ, ਆਪਾਂ ਨੂੰ ਸਿੱਖਣਾ ਪੈਂਦਾ, ਬੈਠਣਾ ਪੈਂਦਾ, ਫਿਰ ਉਹ ਆਪਣੇ ਰਾਜ ਨੂੰ ਸਾਡੇ ਉੱਤੇ ਪ੍ਰਗਟ ਕਰਦਾ। ਮੈਂ ਬਾਈਬਲ ਲੈ ਰਿਹਾ ਸੀਗਾ ਤੇ ਆਜੋ ਆਪਾਂ ਪ੍ਰਭੂ ਦੇ ਵਚਨ ਨੂੰ ਮੈਂ ਪੜ੍ਹਨਾ ਤੁਹਾਡੇ ਵਾਸਤੇ, ਕਰਕੇ ਇਹ 'ਚ ਬਹੁਤ ਜ਼ਿਆਦੀ ਸ਼ਕਤੀ ਆ। ਇਹ ਇੰਨੀ ਸ਼ਕਤੀ ਦੇ ਨਾਲ ਭਰਿਆ ਆ ਬਈ ਇਹਨੂੰ ਇੰਨੇ ਮਿਲੀਅਨ ਬਿਲੀਅਨਸ ਲੋਕ ਪੜ੍ਹਦੇ ਆ, ਇਹਦੀ ਸ਼ਕਤੀ ਖਤਮ ਨਹੀਂ ਹੁੰਦੀ ਹੈਗੀ, ਇਹਦਾ ਟੇਸਟ ਖਤਮ ਨਹੀਂ ਹੁੰਦਾ ਹੈਗਾ। ਹਰ ਬੰਦੇ ਨੂੰ ਨਵੇਂ ਐਂਗਲ ਤੋਂ ਸਮਝ ਆਉਂਦਾ ਇਹਦੇ ਵਿੱਚ। ਜਿੰਨੀ ਵਾਰੀ ਤੁਸੀਂ ਪੜ੍ਹੀ ਜਾਣਾ, ਨਵਾਂ ਹੀ ਸਮਝ ਆਈ ਜਾਣਾ, ਉਹੀ ਅੱਖਰ, ਉਹੀ ਪੰਕਤੀਆਂ, ਉਹੀ ਚੈਪਟਰ, ਪਰ ਜਦੋਂ ਕੋਈ ਆ ਕੇ ਤੁਹਾਨੂੰ ਸੁਣਾਉਣਾ ਆ ਕਿਸੇ ਨੇ, ਤੁਸੀਂ ਦੇਖਿਓ ਉਹਦਾ ਟੇਸਟ ਅਲੱਗ ਹੀ ਹੋਣਾ ਆ, ਉਹਦੀ ਅਨੋਇੰਟਿੰਗ ਅਲੱਗ ਹੀ ਹੋਣੀ ਆ। ਕਰਕੇ ਇੰਨੀ ਅਨੋਇੰਟਿੰਗ ਦੇ ਨਾਲ ਭਰੀ ਆ, ਕਰਕੇ ਲਿਖਿਆ ਆ ਇਹ ਪਰਮੇਸ਼ਵਰ ਦੇ ਆਤਮਾ ਦੇ ਨਾਲ ਲਿਖੀ ਗਈ ਆ, ਇਹ ਆਤਮਾ ਦੁਆਰਾ ਇਹਦੀ ਉਤਪਤ ਹੋਈ ਆ। ਇਸ ਕਰਕੇ ਇਹ ਇੰਨੇ ਅਭਿਸ਼ੇਕ ਦੇ ਨਾਲ ਭਰੀ ਆ ਬਾਈਬਲ। ਜੇ ਤੁਸੀਂ ਬਾਈਬਲ ਪੜ੍ਹਨ ਲੱਗ ਪਓ, ਤੁਹਾਡਾ ਜੀਵਨ ਬਦਲਣ ਲੱਗ ਪੈਂਦਾ। ਇਹ ਇੱਕ ਅਜਿਹਾ ਧਰਮ ਗ੍ਰੰਥ ਆ ਜਿਹਨੂੰ ਤੁਸੀਂ ਜੇਬ 'ਚ ਵੀ ਪਾ ਸਕਦੇ ਆ, ਹੱਥ 'ਚ ਵੀ ਫੜ ਸਕਦੇ ਆ, ਆਪਣੇ ਮੰਜੇ ਤੇ ਵੀ ਰੱਖ ਸਕਦੇ ਆ, ਆਪਣੀ ਚੇਅਰ ਤੇ ਵੀ ਰੱਖ ਸਕਦੇ ਆ, ਜਹਾਜ਼ ਵਿੱਚ ਵੀ ਆਪਣੇ ਨਾਲ ਲੈ ਕੇ ਜਾ ਸਕਦੇ ਆ। ਉਹ ਕਿੰਨਾ ਦਿਆਲੂ ਆ, ਉਹਨੇ ਕਿੰਨਾ ਪ੍ਰੇਮ ਕੀਤਾ ਆ, ਉਹਨੇ ਆਪਣਾ ਸ਼ਬਦ ਮਨੁੱਖਾਂ ਰਾਹੀਂ ਵੱਖ-ਵੱਖ ਨਬੀਆਂ ਰਾਹੀਂ ਲਿਆ ਕੇ ਇਸ ਪਵਿੱਤਰ ਸੰਗ੍ਰਹਿ ਵਿੱਚ ਫਿੱਟ ਕਰਕੇ ਉਹਨੇ ਹਰ ਆਦਮੀ ਨੂੰ ਇਜਾਜ਼ਤ ਦੇਤੀ, ਉਹ ਚੱਕ ਸਕਦਾ ਆ। ਇੱਕ ਪਾਪੀ ਆਦਮੀ ਕਿੱਦਾਂ ਪਵਿੱਤਰ ਅੱਖਰਾਂ ਨੂੰ ਚੱਕ ਸਕਦਾ ਆ?
ਇਸੇ ਹੀ ਕਰਕੇ ਤਾਂ ਯਿਸੂ ਮਸੀਹ ਦੀ ਜ਼ਰੂਰਤ ਪਈ, ਇਸੇ ਕਰਕੇ ਤਾਂ ਯਿਸੂ ਮਸੀਹ ਦੁਨੀਆ ਤੇ ਆਏ। ਜੇ ਉਹ ਨਾ ਆਉਂਦੇ, ਅਸੀਂ ਆਹ ਬਾਈਬਲ ਨਹੀਂ ਸੀ ਲੈ ਸਕਦੇ ਹੱਥਾਂ ਵਿੱਚ, ਅਸੀਂ ਹੈਕਲ ਨੂੰ ਨਹੀਂ ਆ ਸਕਦੇ ਸੀ, ਅਸੀਂ ਮੰਦਰ ਨੂੰ ਨਹੀਂ ਆ ਸਕਦੇ ਸੀ ਆਰਾਧਨਾ ਕਰਨ, ਕਿਉਂਕਿ ਸਾਡੇ ਵਿੱਚ ਪਾਪ ਸੀਗਾ। ਤੇ ਜਦੋਂ ਸਾਡੇ ਵਿੱਚ ਪਾਪ ਆ, ਅਸੀਂ ਖੁਦਾ ਦੇ ਮੂਹਰੇ ਆ ਹੀ ਨਹੀਂ ਸਕਦੇ, ਅਸੀਂ ਕੋਈ ਅਰਦਾਸ ਕਰ ਹੀ ਨਹੀਂ ਸਕਦੇ, ਕੋਈ ਪ੍ਰਾਰਥਨਾ ਕਰ ਹੀ ਨਹੀਂ ਸਕਦੇ, ਅਸੀਂ ਈਵਨ then ਖੜੇ ਨਹੀਂ ਹੋ ਸਕਦੇ। ਖੜੇ ਤਾਂ ਕੀ ਹੋਣਾ, ਐਂਟਰੀ, ਨੋ ਐਂਟਰੀ ਆ, ਜਾ ਨਹੀਂ ਸਕਣਾ ਤੁਸੀਂ, ਕੋਈ ਵੀ ਨਹੀਂ, ਈਵਨ then ਕੋਈ ਪ੍ਰਚਾਰਕ ਵੀ ਨਹੀਂ ਜਾ ਸਕਦਾ ਸੀਗਾ। ਕਰਕੇ ਜਦੋਂ ਜੀਸਸ ਦੁਨੀਆ ਤੇ ਨਹੀਂ ਆਏ ਸੀ, ਪਹਿਲੇ ਜ਼ਮਾਨਿਆਂ ਵਿੱਚ ਜਿਹੜਾ ਜਾਜਕ ਹੁੰਦਾ ਸੀ, ਜਾਂ ਉਹਨੂੰ ਪਾਦਰੀ ਕਹਿ ਲਓ ਜਾਂ ਉਹਨੂੰ ਪਾਸਟਰ ਕਹਿ ਲਓ, ਜਦੋਂ ਵੀ ਉਹ ਹੈਕਲ 'ਚ ਜਾਂਦਾ ਸੀ, ਤੀਸਰੇ ਸਥਾਨ 'ਚ ਜਾਂਦਾ ਸੀ, ਜਿਹੜਾ ਬਹੁਤ ਪਵਿੱਤਰ ਮੰਨਿਆ ਜਾਂਦਾ ਸੀ, ਉਹਦੇ ਚੋਲੇ ਨੂੰ ਘੁੰਗਰੂ ਬੰਨੇ ਹੁੰਦੇ ਸੀਗੇ। ਮੈਂ ਤੁਹਾਡੀ ਜਾਣਕਾਰੀ ਲਈ ਦੱਸ ਰਿਹਾ। ਤੇ ਕੋਈ ਆਦਮੀ ਪਰਦੇ ਤੋਂ ਅੱਗੇ ਆ ਨਹੀਂ ਸਕਦਾ ਸੀਗਾ। ਤੇ ਜਦੋਂ ਅੰਦਰ ਆਪਣੀ ਸੇਵਾ ਦਾ ਕੰਮ ਕਰਦਾ ਸੀਗਾ ਤੇ ਘੁੰਗਰੂਆਂ ਦੀ ਆਵਾਜ਼ ਨਾਲ ਪਤਾ ਲੱਗਦਾ ਸੀ ਆਦਮੀ ਅੰਦਰ ਹੈਗਾ ਆ ਤੇ ਕੰਮ ਕਰਦਾ ਆ। ਕਰਕੇ ਜਿਹੜਾ ਵੀ ਵਿਅਕਤੀ ਪਵਿੱਤਰਤਾਈ ਤੋਂ ਬਾਹਰ ਹੁੰਦਾ ਸੀ ਤੇ ਉਹ ਹੈਕਲ ਵਿੱਚ ਚਲ ਜਾਂਦਾ ਸੀ, ਤੰਬੂ ਵਿੱਚ ਚਲ ਜਾਂਦਾ ਸੀ, ਅੰਦਰ ਵੜਦਿਆਂ ਹੀ ਉਹਦੇ ਪ੍ਰਾਣ ਨਿਕਲ ਜਾਂਦੇ ਸੀ। ਤਾਂ ਫਿਰ ਉਹਨਾਂ ਨੇ ਇੱਕ ਯੋਜਨਾ ਬਣਾਈ, ਜਿਹੜੇ ਵੀ ਸੇਵਕ ਨੂੰ ਅੰਦਰ ਭੇਜਦੇ ਸੀਗੇ ਉਹਦੇ ਲੱਕ ਨੂੰ ਇੱਕ ਪਟਕਾ ਬੰਨ੍ਹ ਦਿੰਦੇ ਸੀ ਤੇ ਉਹਦਾ ਇੱਕ ਲੜ ਲੰਬਾ ਰੱਖ ਲੈਂਦੇ ਸੀ ਜਿਹੜਾ ਬਾਹਰ ਸੀਗਾ। ਜੇ ਉਹ ਜਾਜਕ ਜਿੰਨੇ ਚਿਰ ਦੀ ਉਹਦੀ ਸੇਵਕਾਈ ਹੁੰਦੀ ਸੀ, 5 ਘੰਟੇ, 10 ਘੰਟੇ, 20 ਘੰਟੇ, ਮੈਨੂੰ ਪਤਾ ਨਹੀਂ ਆ, ਜਿੰਨੇ ਘੰਟੇ ਉਹਦੀ ਸੇਵਕਾਈ ਹੁੰਦੀ ਸੀਗੀ ਉਨੇ ਘੰਟੇ ਉਹ ਬਾਹਰ ਬੈਠੇ ਰਹਿੰਦੇ ਸੀ। ਜੇ ਜਾਜਕ ਮੁੜ ਕੇ ਆਉਂਦਾ ਨਹੀਂ ਸੀ, ਫਿਰ ਉਹ ਪਰਨੇ ਦਾ, ਪਟਕੇ ਦਾ ਖੂੰਜਾ ਖਿੱਚਣਾ ਸ਼ੁਰੂ ਕਰ ਲੈਂਦੇ ਸੀ। ਫਿਰ ਜੇ ਉਹ ਮਰਿਆ ਹੁੰਦਾ ਸੀ, ਫਿਰ ਉਹ ਘੜੀਸਦਾ ਬਾਹਰ ਚਲ ਜਾਂਦਾ ਸੀ, ਉਹਦੀ ਬਾਡੀ ਨੂੰ ਚੱਕ ਕੇ ਫਿਰ ਦੱਬ ਦਿੰਦੇ ਸੀ। ਯਿਸੂ ਮਸੀਹ ਤਾਂ ਹੀ ਆਇਆ, ਨਹੀਂ ਤਾਂ ਪਤਾ ਨਹੀਂ ਕਿੰਨੇ ਹੋਰ ਮਰ ਜਾਣੇ ਸੀ, ਕਿੰਨੇ ਬੰਦੇ ਮਰੇ ਵੀ ਆ ਉੱਥੇ, ਕਿੰਨੇ ਹੋਰ ਮਰ ਜਾਣੇ ਸੀ। ਅੱਜ ਇੱਕ ਸ਼ਰਾਬ ਪੀਣ ਵਾਲਾ ਬੰਦਾ ਵੀ ਪਵਿੱਤਰ ਸਥਾਨ ਤੇ ਜਾ ਕੇ ਅਰਦਾਸ ਕਰਦਾ ਤੁਸੀਂ ਦੇਖੋਗੇ, ਇੱਕ ਚੋਰ ਵੀ ਅਰਦਾਸ ਕਰਦਾ ਹੈਕਲ 'ਚ ਆ ਕੇ।
ਇੱਕ ਝੂਠ ਬੋਲਣ ਵਾਲਾ ਵੀ ਅਰਦਾਸ ਕਰਦਾ ਹੈਕਲ ਚ ਆ ਕੇ, ਸਭ ਮਾਫ ਆ ਹੁਣ। ਹੁਣ ਕਰਕੇ ਕਿਰਪਾ ਦਾ ਸਿੰਘਾਸਨ ਲੱਗਾ ਹੋਇਆ ਆ। ਜਿੰਨੇ ਵੀ ਜਾਣੇ ਆਉਂਦੇ ਆ, ਉਹ ਕਹਿੰਦਾ ਕਿਰਪਾ, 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 ਕਿਰਪਾ। ਪਰ ਕਿਰਪਾ ਵਿੱਚ ਵੀ ਕਿਰਪਾ ਨੂੰ ਉਹੀ ਲੈ ਸਕਦੇ ਆ ਜਿਹੜੇ ਪ੍ਰਭੂ ਦੇ ਨਾਂ ਵਿੱਚ ਮਰਿਆਦਾ ਦੇ ਵਿੱਚ ਖੜੇ ਹੁੰਦੇ ਆ। ਜਿਹੜੇ ਮਰਿਆਦਾ ਨੂੰ ਤੋੜਦੇ ਆ, ਜਿਹੜੇ ਅਣਆਗਿਆਕਾਰੀ ਕਰਦੇ ਆ, ਜਿਵੇਂ ਬੈਪਟਿਜ਼ਮ ਲੈਣ ਤੋਂ ਬਾਅਦ ਉਹ ਸਾਰੇ ਕੰਮ ਕਰਦੇ ਜਿਹੜੇ ਪਹਿਲਾਂ ਕਰਦੇ ਸੀ, ਫਿਰ ਮਰਿਆਦਾ ਤੋੜਤੀ ਆ। ਹੁਣ ਕੀ ਆ? ਹੁਣ ਮਾਫੀ ਨਹੀਂ ਆ, ਸਜ਼ਾ ਹੀ ਆ। ਫਿਰ ਜੇ ਤੁਸੀਂ ਨਾ ਪਸ਼ਚਾਤਾਪ ਕਰਕੇ ਫਿਰ ਵੀ ਉਹ ਮੁੜਨ ਦਾ ਮੌਕਾ ਦਿੰਦਾ ਆ, ਕਰਕੇ ਬਹੁਤ ਪਵਿੱਤਰ ਆ। ਆਪਾਂ ਇਹ ਗੱਲ ਕਰਦੇ ਸੀ ਤੇ ਫਿਰ ਆਪਾਂ ਉਧਰ ਨੂੰ ਚਲ ਗਏ, ਕਿੱਦਾਂ ਪਵਿੱਤਰ ਆ ਆਪਾਂ ਉਹ ਦੇਖਣ ਚਲ ਗਏ ਸੀ। ਤੁਸੀਂ ਸਾਰਿਆਂ ਨੇ ਦੇਖ ਲਿਆ, ਮੈਨੂੰ ਬਹੁਤ ਯਕੀਨ ਆ ਵੀ ਮੈਂ ਜਿੰਨਾ ਕੁ ਤੁਹਾਡੇ ਨਾਲ ਘੁੰਮਿਆ ਤੁਹਾਨੂੰ ਸਮਝ ਲੱਗ ਗਈ ਆ ਵੀ ਯਿਸੂ ਮਸੀਹ ਕਿਉਂ ਆਏ। ਇਸ ਕਰਕੇ ਆਏ ਕਰਕੇ ਉਹਨਾਂ ਨੇ ਕਿਹਾ ਮੈਂ ਪਾਪੀਆਂ ਦੇ ਲਈ ਆਇਆ। ਇਹ ਆ ਅਸਲੀ ਗੱਲ ਜਿਹੜੀ ਬਹੁਤ ਜਣਿਆਂ ਨੂੰ ਪਚਦੀ ਨਹੀਂ। ਉਹ ਕਹਿੰਦੇ ਤੁਸੀਂ ਇਦਾਂ ਕਾਹਦੇ ਕਹਿੰਦੇ ਆ ਯਿਸੂ ਮਸੀਹ ਪਾਪੀਆਂ ਲਈ ਆਇਆ? ਧਰਮੀਆਂ ਦੇ ਕੋਲ ਤਾਂ ਇਜਾਜ਼ਤ ਹੈਗੀ ਆ ਫਿਰ ਅਕਾਲ ਪੁਰਖ ਦੇ ਮੋਹਰੇ ਜਾਣ ਦੀ, ਪਾਪੀਆਂ ਕੋਲ ਹੈ ਨਹੀਂ ਸੀ। ਸੋ ਉਹਨੇ ਪਾਪੀਆਂ ਨੂੰ ਕਿਹਾ ਵੀ ਪਸ਼ਚਾਤਾਪ ਕਰ ਲਓ, ਮੇਰੇ ਨਾਂ ਵਿੱਚ ਮੰਗ ਲਓ, ਹੁਣ ਤੁਹਾਨੂੰ ਦਿੱਤਾ ਜਾਊਗਾ। ਸੋ ਜੀਸਸ ਕ੍ਰਾਈਸਟ ਦੇ ਨਾਂ ਦੇ